ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਕੱਚੀਆਂ ਅੰਬੀਆਂ ਦੀ ਚਟਣੀ। ਇਹ ਮੈਂ ਅੰਬੀਆਂ ਨੂੰ ਧੋ ਕੇ ਛਿੱਲ ਲਿਆ ਸੀ ਉੱਤੋਂ, ਤੇ ਹੁਣ ਆਪਾਂ ਇਹਨੂੰ ਉਹਨੂੰ ਕਰਾਂਗੇ ਕੱਦੂਕਸ, ਤੇ ਆਪਣੇ ਨਾਲ ਬਣੇ ਰਹੋ ਵੀਡੀਓ ਤੇ।
ਲਓ ਜੀ, ਆਪਾਂ ਅੰਬੀਆਂ ਕੱਦੂਕਸ ਕਰ ਲਈਆਂ। ਗੈਸ ਅਪ ਕਰ ਦਾਂਗੇ ਘੱਟ, ਤੇ ਇਹਨਾਂ ਨੂੰ ਆਪਾਂ ਗੈਸ ਦੇ ਉੱਤੇ ਪਾ ਕੇ ਧਰ ਦਾਂਗੇ। ਜਿੰਨੀਆਂ ਕੁ ਆਪਣੀਆਂ ਅੰਬੀਆਂ ਦੀ, ਉਦੋਂ ਥੋੜ੍ਹਾ ਜਿਹਾ ਘੱਟ ਆਪਾਂ ਪਾਵਾਂਗੇ ਗੁੜ। ਲਓ ਜੀ, ਆਪਾਂ ਨਾਲ ਹੀ ਗੁੜ ਪਾਤਾ ਤੇ ਇਹਨੂੰ ਬਸ ਹੁਣ ਆਪਾਂ ਹਲਕੀ ਗੈਸ ਤੇ, ਹਲਕੇ ਤੇ ਘੱਟ ਗੈਸ ਕਰਕੇ ਇਹਨੂੰ ਭੁੰਨਾਂਗੇ। ਜੇ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੁਹਾਡਾ ਇੱਕ ਕਮੈਂਟ ਜੀ ਸਾਡਾ ਹੌਸਲਾ ਵਧਾਉਂਦਾ। ਜੇ ਆਪਾਂ ਗੁੜ ਨਾਲ ਦੀ ਨਾਲ ਪਾ ਦਿੰਦੇ ਨਾ ਜੀ, ਨਾਲ ਤਾਂ ਇਹ ਥੱਲੇ ਨਹੀਂ ਲੱਗਦਾ, ਨਾਲੇ ਗੁੜ ਜਦੋਂ ਨੂੰ ਆਪਣੇ ਅੰਬ ਬਣਦੇ ਉਦੋਂ ਨੂੰ ਗੁੜ ਵੀ ਨਾਲ ਹੀ ਬਣ ਜਾਂਦਾ, ਵਧੀਆ ਬਣ ਜਾਂਦਾ ਫਿਰ। ਲਓ ਜੀ, ਇਸ ਤਰ੍ਹਾਂ ਦੀ ਬਣ ਗਈ ਆਪਣੀ ਚਟਣੀ। ਹੁਣ ਆਪਾਂ ਇਹਦੇ ਵਿੱਚ ਪਾਉਣੇ ਥੋੜ੍ਹੇ ਜਿਹੇ ਮਸਾਲੇ। ਮਸਾਲੇ ਆਪਾਂ ਪਾਵਾਂਗੇ ਆਹ ਜੀ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਦੇਗੀ ਮਿਰਚ, ਬਸ ਹਲਕੀ ਜਿਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਥੋੜ੍ਹਾ ਜਿਹਾ ਨਮਕ, ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਕਾਲਾ ਨਮਕ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਲਿਆ ਕਾਲਾ ਨਮਕ, ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਗਰਮ ਮਸਾਲਾ, ਬਿਲਕੁਲ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਲਦੀ, ਤੇ ਆਪਾਂ ਪਾਵਾਂਗੇ ਨਾਲ ਕਸ਼ਮੀਰੀ ਲਾਲ ਮਿਰਚ, ਥੋੜ੍ਹੀ ਜਿਹੀ ਹੋਰ ਪਾ ਲਾਂਗੇ। ਲਓ ਜੀ, ਇਹ ਆਪਾਂ ਸਾਰੇ ਮਸਾਲੇ ਪਾ ਲਏ ਤੇ ਇਹਨਾਂ ਨੂੰ ਹੁਣ ਆਪਾਂ ਕਰ ਲਾਂਗੇ ਮਿਕਸ। ਕਸ਼ਮੀਰੀ ਲਾਲ ਮਿਰਚ ਤਿੱਖੀ ਨਹੀਂ ਹੁੰਦੀ ਜੀ, ਮੈਂ ਤੁਹਾਨੂੰ ਦੱਸਿਆ, ਇਹਦੇ ਨਾਲ ਰੰਗ ਸੋਹਣਾ ਬਣ ਜਾਂਦਾ ਚੀਜ਼ ਦਾ। ਆਪਾਂ ਕਾਲਾ ਨਮਕ ਪਾਉਣਾ, ਇਸ ਕਰਕੇ ਤੁਸੀਂ ਚਿੱਟਾ ਨਮਕ ਥੋੜ੍ਹਾ ਪਾਇਓ। ਬਹੁਤ ਹੀ ਸਵਾਦ ਹੁੰਦੀ ਹੈ ਜੀ ਇਹ ਚਟਣੀ, ਤੁਸੀਂ ਵੀ ਬਣਾਇਓ। ਜਿਹੜੀਆਂ ਜਿਹੜੀਆਂ ਭੈਣਾਂ ਨੇ ਪਹਿਲਾਂ ਬਣਾਈ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਵੀ ਇਸ ਤਰ੍ਹਾਂ ਹੀ ਬਣਾਉਂਦੇ ਹੋ।
ਇਹਦੇ ਵਿੱਚ ਤੁਹਾਡੇ ਕੋਲੇ ਦਾਖਾਂ ਹੈਗੀਆਂ, ਦਾਖਾਂ ਪਾ ਲਓ, ਮਗਜ ਪਾ ਲਓ। ਜੇ ਕੁਛ ਨਹੀਂ ਹੈਗਾ ਤਾਂ ਕੁਛ ਵੀ ਨਾ ਪਾਓ। ਐਸੇ ਤਰ੍ਹਾਂ ਹੀ ਬਹੁਤ ਸਵਾਦ ਹੁੰਦੀ ਹੈ, ਪਰੌਂਠੇ ਨਾਲ ਖਾਓ। ਆਪਾਂ ਥੋੜ੍ਹਾ ਜਿਹਾ ਬਸ ਇਹ ਮਸਾਲੇ ਇਹਨਾਂ ਭੁੱਜ ਜਾਣ, ਹਲਦੀ ਜਿਹੜੀ ਉਹ ਬਣ ਜੇ, ਬਸ ਫਿਰ ਆਪਾਂ ਗੈਸ ਕਰ ਦਾਂਗੇ ਬੰਦ। ਦੇਖੋ ਜੀ, ਕਿੰਨਾ ਸੋਹਣਾ ਕਲਰ ਆਇਆ। ਤੁਸੀਂ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਫੇਰ ਆਪਾਂ ਦੁਬਾਰਾ ਕਹਿੰਦੇ ਆ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਅੱਗੇ ਫੇਰ ਹੋਰ ਵੀਡੀਓ ਲੈ ਕੇ ਆਵਾਂਗੇ ਜੀ। ਸਾਰਿਆਂ ਦਾ ਧੰਨਵਾਦ ਵੀਡੀਓ ਦੇਖਣ ਲਈ। ਸਤਿ ਸ਼੍ਰੀ ਅਕਾਲ।